ਲੈ ਵੀ ਹੋ ਗਿਆ ਸ਼ੁਰੂ। ਪਰਦੇਸਾਂ ਤੋਂ ਮੈਸੇਜ ਉਦਾਂ ਵੀ ਆਉਂਦੇ ਰਹਿੰਦੇ ਆ, ਪਰ ਅੱਜ ਇੱਕ ਵੌਇਸ ਨੋਟ ਹੈ ਜਿਹੜਾ ਪੰਜਾਬ ਤੋਂ ਕਿਸੇ ਨੇ ਬਾਹਰ ਕਿਸੇ ਵੀਰ ਨੂੰ ਕੀਤਾ ਸੀ। ਸੋ ਉਹ ਵੌਇਸ ਨੋਟ ਕੀ ਹੈ, ਪਹਿਲਾਂ ਤੁਸੀਂ ਉਹ ਸੁਣ ਲਓ। ਕੀ ਕਹਿੰਦਾ?
ਓ ਕੀ ਹਾਲ ਚਾਲ ਆ ਭਰਾ? ਤੂੰ ਤਾਂ ਭੁੱਲ ਹੀ ਗਿਆ ਬਾਹਰ ਜਾ ਕੇ। ਨਾਲੇ ਗੱਲ ਸੁਣ, ਮੈਂ ਸੁਣਿਆ ਆਈਫੋਨ ਅੱਠਵਾਂ ਆ ਗਿਆ। ਜੀ। ਭੇਜ ਦੇ ਫਿਰ ਇੱਕ। ਮੈਂ ਸੁਣਿਆ ਇੱਧਰ ਤਾਂ ਸਸਤੇ ਹੀ ਆ। ਹਾਂ। ਅਸੀਂ ਵੀ ਦੇਖ ਲਈਏ ਚਲਾ ਚਲੂ ਕੇ ਕਿੱਦਾਂ ਦਾ ਐਪਲ।
ਲਓ ਜੀ, ਆਹ ਗੀਤ ਉਹਨਾਂ ਸਾਰੇ ਮਿੱਤਰਾਂ ਨੂੰ ਸਮਰਪਿਤ ਜਿਨ੍ਹਾਂ ਨੂੰ ਇਹ ਲੱਗਦਾ ਕਿ ਜਿਹੜਾ ਬਾਹਰ ਆਈਫੋਨ ਆ ਉਹ ਸਸਤਾ ਆ। ਨਵਾਂ ਗੀਤ ਕੀ ਕਹਿੰਦਾ? ਆ ਕੱਲ੍ਹ ਗੋਰੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਯਾਰ ਦੀ, 3 ਦਿਨ ਹੋ ਗਏ ਗੱਡੀ ਆ ਖਲਾਰਤੀ। ਅੱਕਿਆ ਪਿਆ ਈ, ਹੁਣ ਥੱਕਿਆ ਪਿਆ ਈ, ਕਿਤੋਂ ਮਿਲ ਜਾਵੇ ਰੂਹਾਂ ਨੂੰ ਸਕੂਨ ਮੰਗਦਾ। ਓ ਦਿਲ ਕਰੇ, ਆ ਚਿੱਤ ਕਰੇ, ਲੋਨ ਦੀਆਂ ਭੇਜਦਾ ਰਸੀਦਾਂ, ਮੁੰਡਾ ਭੂਆ ਦਾ ਜਦੋਂ ਵੀ ਆਈਫੋਨ ਮੰਗਦਾ। ਹਾਂ, ਮੁੰਡਾ ਚਾਚੇ ਦਾ ਜਦੋਂ ਵੀ ਆਈਫੋਨ ਮੰਗਦਾ। ਰੋਟੀ ਦਾ ਵੀ ਚੇਤਾ ਨਹੀਂ ਬਟਾਲੇ ਵਾਲੇ ਨੂੰ, ਲੰਘ ਜਾਂਦੇ ਕਦੋਂ ਦਿਨ ਰਾਤ ਆ। ਇੱਕੋ ਰੂਮ ਵਿੱਚ ਰਹਿੰਦੇ ਸੱਤ ਸੱਤ ਜਾਣੇ, ਜਿਵੇਂ ਠਹਿਰੀ ਮੋਗੇ ਵਾਲੇ ਦੀ ਬਰਾਤ ਆ। ਓ ਜਿਵੇਂ ਠਹਿਰੀ ਮੋਗੇ ਵਾਲੇ ਦੀ ਬਰਾਤ ਆ। ਰੌਲਾ ਬੜਾ ਪਾਉਂਦਾ ਪਟਿਆਲੇ ਵਾਲਾ ਬੇਲੀ, ਜਦੋਂ ਖਾਂਦਾ ਈ ਬਰੈਡ ਨਾਲ ਲੂਣ ਮੰਗਦਾ। ਆ ਦਿਲ ਕਰੇ ਕਰਜ਼ੇ ਦੀ ਭੇਜਦਾ ਰਸੀਦ, ਮੁੰਡਾ ਚਾਚੇ ਦਾ ਜਦੋਂ ਵੀ ਆਈਫੋਨ ਮੰਗਦਾ। ਓ ਮੁੰਡਾ ਤਾਏ ਦਾ ਜਦੋਂ ਵੀ ਆਈਫੋਨ ਮੰਗਦਾ। ਪਹੁੰਚ ਗਏ ਬਠਿੰਡੇ ਵਾਲੇ ਜੀਪਾਂ ਜੂਪਾਂ ਛੱਡ, ਪੱਕੇ ਡੇਰੇ ਸਰੀ ਵਿੱਚ ਮਾਰ ਲਏ। ਪੀਯੂ ਵਿੱਚ ਪੜ੍ਹਦਾ ਜੋ ਚੰਡੀਗੜ੍ਹ ਵਾਲਾ, ਹੁਣ ਔਖਾ ਸੌਖਾ ਹੋ ਕੇ ਡੰਗ ਸਾਰ ਲਏ। ਓਏ ਹੁਣ ਔਖਾ ਸੌਖਾ ਹੋ ਕੇ ਡੰਗ ਸਾਰ ਲਏ। ਸੌਖਾ ਕੰਮ ਲਵਲੀ ਨੀ ਲਿਖਣਾ ਤੇ ਗਾਉਣਾ, ਸੌਖਾ ਕੰਮ ਲਵਲੀ ਨੀ ਲਿਖਣਾ ਤੇ ਗਾਉਣਾ। ਹਿੱਟ ਹੋਣ ਲਈ ਪਸੀਨਾ ਨਹੀਂ ਉਹ ਖੂਨ ਮੰਗਦਾ। ਆ ਦਿਲ ਕਰੇ ਲੋਨ ਦੀਆਂ ਭੇਜਦਾ ਰਸੀਦਾਂ, ਮੁੰਡਾ ਮਾਸੀ ਦਾ ਜਦੋਂ ਵੀ ਆਈਫੋਨ ਮੰਗਦਾ। ਓ ਬੇਲੀ ਪੰਜਾਬ ਤੋਂ ਜਦੋਂ ਵੀ ਆਈਫੋਨ ਮੰਗਦਾ। ਗੱਲ ਚੰਗੀ ਲੱਗੀ ਹੈ ਤਾਂ ਸ਼ੇਅਰ ਕਰਿਓ, ਬਾਕੀ ਦਾ ਪ੍ਰੋਗਰਾਮ ਫੇਰ ਕਦੇ।